ਇਹ ਜਿਹੜਾ ਕੇਸ ਆ ਨਾ, ਇਹ ਬਿੱਲ ਬਕਾਇਦਾ ਤੌਰ ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਆਇਆ ਸੀਗਾ। ਇਹ ਪ੍ਰਗਟ ਸਿੰਘ ਕਹਿੰਦਾ ਵਾ ਤੇ ਉਦੋਂ ਕੁਛ ਨਹੀਂ ਹੋਇਆ, ਤੇ ਇਹ ਬਿੱਲ ਦੇ ਤੇ ਉਹਦੇ 'ਚ ਬਹੁਤਾ ਕੁਝ ਫਰਕ ਨਹੀਂ ਗਾ, ਥੋੜਾ ਫਰਕ।
ਜੀ। ਹੂੰ
ਦੂਸਰੀ ਚੀਜ਼, ਜੇ ਇਹਦੇ 'ਚ ਉਮਰ ਕੈਦ ਦੀ ਸਜ਼ਾ ਹੋ ਜਾਂਦੀ, ਦਸ ਸਾਲ ਦੀ ਸਜ਼ਾ ਹੋ ਜਾਂਦੀ, ਦੁਰਵਰਤੋਂ ਹੀ ਬੜੀ ਹੋਏਗੀ। ਜਿਸ ਤਰ੍ਹਾਂ ਲੋਕਾਂ ਨੇ ਚਾਰ ਸੌ ਅਠਾਨਵੇਂ ਏ ਦੀ ਦੁਰਵਰਤੋਂ ਕੀਤੀ ਸੀ ਨਾ, ਵੀ ਜਿਹਦਾ ਵੀ ਘਰ 'ਚ ਮਾੜਾ ਜਿਹਾ ਝਗੜਾ ਹੋ ਗਿਆ ਤੇ ਉਹਨੇ ਕਹਿਤਾ ਜੀ ਮੇਰੀ ਕੁੱਟਮਾਰ ਵੀ ਕੀਤੀ ਤੇ ਮੇਰੇ ਤੋਂ ਦਹੇਜ ਮੰਗਿਆ, ਤੇ ਛੇ ਛੇ ਮਹੀਨੇ ਪਰਿਵਾਰ ਦੀ ਜ਼ਮਾਨਤ ਨਹੀਂ ਸੀ ਹੁੰਦੀ।
ਹੂੰ ਬਿਲਕੁਲ।
ਅਖੀਰ ਦੇ ਉੱਤੇ ਅਦਾਲਤਾਂ ਨੂੰ ਠੰਡੀਆਂ ਹੋਣਾ ਪਿਆ ਤੇ ਜ਼ਮਾਨਤ ਮੌਕੇ ਤੇ ਦੇਣੀ ਪਈ ਉਹਨਾਂ ਨੂੰ ਵੀ ਇਹ ਗਲਤ ਹੋ ਰਿਹਾ। ਇਸੇ ਤਰ੍ਹਾਂ ਇਸ ਕੇਸ ਦੇ ਵਿੱਚ ਵੀ ਦੁਰਵਰਤੋਂ ਹੋ ਸਕਦੀ ਹੈ ਵੀ ਕਿਸੇ ਬੰਦੇ ਨੂੰ ਫੜੋ, ਉਹਦੇ ਉੱਤੇ ਦੋਸ਼ ਲਾਓ, ਵੀਹ ਸਾਲ ਜੇਲ੍ਹ 'ਚ ਭੇਜ ਦਿਓ ਉਹਨੂੰ, ਦਸ ਸਾਲ ਜੇਲ੍ਹ 'ਚ ਭੇਜ ਦਿਓ ਤੁਸੀਂ।
ਹੂੰ ਹੂੰ ਹੂੰ
ਦੁਰਵਰਤੋਂ ਹੋਣ ਦੇ ਵੀ ਚਾਂਸ ਬਹੁਤ ਜ਼ਿਆਦੇ ਨੇ। ਅਗਲੀ ਗੱਲ, ਹੁਣ ਇਹਨਾਂ ਨੇ ਪਹਿਲਾਂ ਇਹ ਗੱਲ ਕਹੀ ਵੀ ਅਸੀਂ ਬਿੱਲ ਲੈ ਰਹੇ, ਇਮੀਡੀਏਟਲੀ ਬਿੱਲ ਜਿਹੜਾ ਲਿਆ ਰਹੇ ਉਹਨੂੰ ਪਾਸ ਕੀਤਾ ਜਾਊਗਾ ਤੇ ਉਹਦੇ ਵਿੱਚ ਮੌਤ ਦੀ ਸਜ਼ਾ ਦਿੱਤੀ ਜਾਊਗੀ, ਮੌਤ ਦੀ ਸਜ਼ਾ ਬੇਅਦਬੀ ਵਾਲੇ ਨੂੰ।
ਹੂੰ ਹੂੰ ਜੀ।
ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਵੀ ਇਹਦੀ ਪ੍ਰੋੜਤਾ ਕਰਤੀ ਵੀ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ। ਚਲੋ ਮੌਤ ਦੀ ਸਜ਼ਾ ਤੇ ਬਹੁਤ ਮਾੜੀ ਆ, ਉਸ ਦੇ ਹੱਕ 'ਚ ਅਸੀਂ ਵੀ ਨਹੀਂ ਹੈਗੇ ਵੀ ਇਸ ਕੰਮ ਵਾਸਤੇ ਕਿਸ ਨੂੰ ਮੌਤ ਦੀ ਸਜ਼ਾ ਹੋਵੇ।
ਹੂੰ ਹੂੰ ਹੂੰ
ਫਿਰ ਇੱਕ ਸਵਾਲ ਇਹ ਵੀ ਪੁੱਛੇ ਉੱਠਿਆ ਵੀ ਬਾਕੀ ਗ੍ਰੰਥਾਂ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਕਿਉਂ ਰਲਾਇਆ ਜਾ ਰਿਹਾ ਵੀ ਇਹ ਜਾਗਦੀ ਜੋਤ ਆ, ਬਾਕੀ ਜਿਹੜੇ ਉਹਨਾਂ 'ਚ ਇਹ ਚੀਜ਼ ਨਹੀਂ ਹੈਗੀ।
ਹੂੰ ਹੂੰ
ਨਹੀਂ ਵੀ ਸਰਕਾਰ ਵਾਸਤੇ ਸਾਰੇ ਧਰਮ ਬਰਾਬਰ ਆ। ਅਸੀਂ ਕਹਿੰਦੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜਾਗਦੀ ਜੋਤ ਤੇ ਕੁਰਾਨ ਵਾਲੇ ਆਪਣੀ ਗੱਲ ਕਰਦੇ ਵੀ ਸਾਡਾ ਕੁਰਾਨ ਕੀ ਹੈ।
ਹੂੰ ਹੂੰ
ਇੱਥੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ, ਜਿਹੜਾ ਕੁਰਾਨ ਆ ਨਾ, ਕੁਰਾਨ
ਹੂੰ
ਇਹਦਾ ਪੰਜਾਬੀ ਚ ਉਲਥਾ ਵੀ ਮਹਾਰਾਜਾ ਰਣਜੀਤ ਸਿੰਘ ਨੇ ਕਰਾਇਆ ਸੀ।
ਹੂੰ
ਪਹਿਲੀ ਟਰਾਂਸਲੇਸ਼ਨ ਕੁਰਾਨ ਦੀ ਉਹਨੇ ਕਰਾਈ ਸੀ
ਹੂੰ
ਆਪਣੇ ਖਰਚੇ ਦੇ ਉੱਤੇ।
ਹੂੰ
ਹੁਣ ਇਹਦੇ ਵਿੱਚ ਜੇ ਤੁਸੀਂ ਬੇਅਦਬੀ ਦੀ ਗੱਲ ਕਰਨ ਆ ਵੀ ਕਾਨੂੰਨ ਦੇ ਵਿੱਚ ਸਜ਼ਾ ਨਹੀਂ ਹੋਣੀ ਚਾਹੀਦੀ ਹੈ, ਕਈ ਲੋਕ ਕਹਿੰਦੇ ਇਸ ਗੱਲ ਦੀ ਨਹੀਂ ਹੋਣੀ ਚਾਹੀਦੀ। ਜਿਹੜੀ ਦੂਜੀ ਗੱਲ ਆਪਾਂ ਕੀਤੀ ਆ ਉਹ ਗੱਲ ਤਾਂ ਸਹੀ ਆ ਵੀ ਆਪਕੋ ਤੁਹਾਨੂੰ ਤੁਹਾਡਾ ਮੁਬਾਰਕ, ਸਾਨੂੰ ਸਾਡਾ ਮੁਬਾਰਕ। ਸਿੱਖਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮੁਬਾਰਕ, ਹਿੰਦੂਆਂ ਨੂੰ ਗੀਤਾ ਮੁਬਾਰਕ, ਮੁਸਲਮਾਨਾਂ ਨੂੰ ਕੁਰਾਨ ਮੁਬਾਰਕ ਤੇ ਈਸਾਈਆਂ ਨੂੰ ਬਾਈਬਲ ਮੁਬਾਰਕ।
ਹੂੰ
ਉਹ ਵੀ ਆਪਣੇ ਗ੍ਰੰਥ ਨੂੰ ਕਿਸੇ ਦੂਜੇ ਗ੍ਰੰਥ ਨਾਲੋਂ ਘੱਟ ਨਹੀਂ ਸਮਝਦੇ। ਇਸ ਕਰਕੇ ਮੈਂ ਸੋਚਦਾ ਵੀ ਇਹ ਜੇ ਆਪਾਂ ਗੱਲ ਕਰਦੇ ਹਾਂ ਤੇ ਬਹੁਤੀ ਵਜਨਦਾਰ ਨਹੀਂ ਬਣਦੀ। ਉਹ ਵੀ ਗ੍ਰੰਥ ਨੇ, ਧਾਰਮਿਕ ਗ੍ਰੰਥ ਨੇ, ਲੋਕ ਪੂਜਦੇ ਨੇ, ਉਹਨਾਂ ਦੀ ਗੱਲ ਕਰਦੇ ਨੇ, ਪੜ੍ਹਦੇ ਨੇ, ਉੱਤੇ ਅਮਲ ਕਰਦੇ ਨੇ।
ਹੂੰ।
ਉਹ ਵੀ ਸ਼ਾਮਲ ਕੀਤੇ ਤੇ ਕੋਈ ਨੁਕਸਾਨ ਨਹੀਂ ਸੀਗਾ।
ਹੁਣ ਇਹਦੇ ਵਿੱਚ ਤੁਸੀਂ ਵੇਖੋ, ਜਿਹੜੀ ਗੱਲ ਤੁਸੀਂ ਕਹੀ ਆ ਵੀ ਮਨਪ੍ਰੀਤ ਇਆਲੀ ਨੇ ਇਹ ਗੱਲ ਕਹੀ ਵੀ ਸਰਕਾਰਾਂ ਬੇਅਦਬੀ ਨਹੀਂ ਕਰਾਉਂਦੀਆਂ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਲੇਕਿਨ ਸਰਕਾਰਾਂ ਦੀ ਡਿਊਟੀ ਬਣਦੀ ਜੇ ਬੇਅਦਬੀ ਹੋ ਗਈ ਤੇ ਇਨਸਾਫ ਤਾਂ ਦੇਣ।
ਬਿਲਕੁਲ ਸਹੀ ਗੱਲ।
ਇੱਕ ਮੈਂ ਬੁਲਾਰੇ ਨੂੰ ਸੁਣ ਰਿਹਾ ਸੀ, ਉਹਨੇ ਕੀ ਕਿਹਾ,
ਹੂੰ।
ਪ੍ਰਗਟ ਸਿੰਘ ਪ੍ਰਗਟ ਸਿੰਘ ਨੇ ਕਿਹਾ ਸੀ, ਪ੍ਰਗਟ ਸਿੰਘ ਨੇ ਇਹ ਗੱਲ ਕਹੀ ਆ ਵੀ ਇੱਕ ਬੱਲ ਸਾਹਿਬ ਵਕੀਲ ਨੇ,
ਹੂੰ। ਹੂੰ।
ਇੱਕ ਉਹ ਨੇ ਤੇ ਇੱਕ ਬਕਾਇਦਾ ਤੌਰ ਤੇ ਸਾਡੇ ਜਿਹੜੇ ਖੱਟੜਾ ਸਾਹਿਬ ਰਣਬੀਰ ਸਿੰਘ ਖੱਟੜਾ ਜਿਹੜੇ ਸਾਡੇ ਹੈਗੇ ਐਮ ਕਹਿੰਦੇ
ਹੂੰ। ਹੂੰ। ਹੂੰ।
ਆਈਜੀ ਰਿਟਾਇਰ ਹੋਏ ਨੇ। ਇਹਨਾਂ ਦੋ ਬੰਦਿਆਂ ਨੇ ਜਿਹੜਾ ਸੀ ਇਹ ਬਰਗਾੜੀ ਕਾਂਡ ਦੀ ਗੱਲ ਕੀਤੀ ਤੇ ਬੱਲ ਸਰਕਾਰੀ ਨਹੀਂ ਪ੍ਰਾਈਵੇਟ ਵਕੀਲ।
ਹੂੰ। ਹੂੰ। ਹੂੰ।
ਤੇ ਇਹ ਅਲੀ ਸਾਹਿਬ ਕਹਿੰਦੇ ਜੀ ਉਹ ਗਗਨਦੀਪ ਐਡਵੋਕੇਟ ਬੱਲ ਸੇ ਜਿਹੜੇ ਉਹਨਾਂ ਕੋਲ ਮੈਂ ਗਿਆ, ਮੈਂ ਉਹਨਾਂ ਨੂੰ ਕਿਹਾ ਤੁਸੀਂ ਕੰਮ ਬਹੁਤ ਸੋਹਣਾ ਕਰਦੇ ਹੋ, ਤੁਹਾਡੇ ਕੋਲ ਆਪਣੀ ਟੀਮ ਵੀ ਹੈਗੀ ਹੈ, ਤੇ ਜੇ ਕੋਈ ਖਰਚੇ ਵਰਚੇ ਦੀ ਲੋੜ ਹੈ ਦੱਸ ਦਿਓ, ਤੁਹਾਡੀ ਮਦਦ ਕਰਨ ਲਈ ਅਸੀਂ ਤਿਆਰ ਹਾਂ।
ਹੂੰ। ਹੂੰ।
ਅੱਗੋਂ ਉਹਨੇ ਕਿਹਾ ਸੀ ਵੀ ਕੀ ਮੈਂ ਸਿੱਖ ਨਹੀਂ, ਮੇਰੀ ਕੋਈ ਡਿਊਟੀ ਨਹੀਂ ਬਣਦੀ, ਮੈਂ ਆਪਣੀ ਡਿਊਟੀ ਨਿਭਾ ਰਿਹਾ।
ਹੂੰ।
ਤੇ ਰਣਬੀਰ ਸਿੰਘ ਜਿਹੜਾ ਖੱਟੜਾ ਸੀਗਾ ਆਈਜੀ, ਜਿਹਨੇ ਉਹ ਕੇਸ ਦੀ ਐਫ I lodge ਕੀਤੀ ਸੀ, ਸਾਰਾ ਕੇਸ ਫੋਲੋ ਕੀਤਾ ਸੀ ਬਰਗਾੜੀ ਵਾਲਾ,
ਹੂੰ।
ਉਹਨੂੰ ਵੀ ਪੁੱਛਦੇ, ਦੋ ਵਿਅਕਤੀਆਂ ਨੂੰ ਬੁਲਾ ਕੇ ਪੁੱਛ ਲੈਣਾ ਚਾਹੀਦਾ ਵੀ ਤੁਸੀਂ ਉਦੋਂ ਕੀ ਕੀਤਾ ਸੀ ਤੇ ਇਹਦੇ 'ਚ ਕੀ ਹੋਣਾ ਚਾਹੀਦਾ, ਜਿਨ੍ਹਾਂ ਨੇ ਬਕਾਇਦਾ ਤਫਤੀਸ਼ ਕੀਤੀ ਸਾਰੀ ਇਹਦੀ।
ਹੂੰ। ਹੂੰ।
ਤੇ ਜਿਹੜੀ ਇਆਲੀ ਹੋਰਾਂ ਨੇ ਗੱਲ ਕਹੀ ਆ ਵੀ ਸਰਕਾਰਾਂ ਬੇਅਦਬੀ ਨਹੀਂ ਕਰਾਉਂਦੀਆਂ, ਅਸੀਂ ਇਆਲੀ ਜੀ ਨਾਲ ਸਹਿਮਤ ਆ ਵੀ ਸਰਕਾਰਾਂ ਨਹੀਂ ਕਰਾਉਂਦੀਆਂ, ਪਰ ਜਿੱਥੇ ਬੇਅਦਬੀ ਹੈਗੀ ਹੁੰਦੀ ਉਹਦਾ ਇਨਸਾਫ ਤਾਂ ਦਵਾਉਂਦੀਆਂ ਨੇ ਨਾ।
ਹੂੰ। ਹੂੰ। ਹੂੰ।
ਇਹ ਤੇ ਸਰਕਾਰ ਦੀ ਡਿਊਟੀ ਬਣਦੀ ਹੈ ਨਾ ਵੀ ਜੇ ਬੇਅਦਬੀ ਹੋਈ ਤੇ ਦੋਸ਼ੀਆਂ ਨੂੰ ਫੜ ਕੇ ਅੰਦਰ ਕਿਹਨੇ ਕਰਨਾ, ਇਨਸਾਫ ਕਿਹਨੇ ਦੇਣਾ? ਇਨਸਾਫ ਆ ਕੇ ਕੋਈ ਏਲੀਅਨ ਤਾਂ ਨਹੀਂ ਦੇਣਾ, ਕਹਿੰਦੇ ਇਹਨਾਂ ਲੋਕਾਂ ਨੇ ਦੇਣਾ।
ਬਿਲਕੁਲ।
ਲੇਕਿਨ ਕਾਂਗਰਸ ਸਰਕਾਰ ਦੇ ਟਾਈਮ ਦੇ ਉੱਤੇ ਜਿਹੜੀ ਪ੍ਰਗਟ ਨੇ ਗੱਲ ਕਹੀ ਨਾਲ, ਪ੍ਰਗਟ ਸਿੰਘ ਕਹਿੰਦਾ ਆ ਵੀ ਸਾਡਾ ਇੱਕ ਧੜਾ ਇਹ ਗੱਲ ਕਹਿੰਦਾ ਸੀਗਾ ਵੀ ਬੇਅਦਬੀ ਦਾ ਮਾਮਲਾ ਹੱਲ ਨਾ ਹੋਵੇ ਅਕਾਲੀ ਸਰਕਾਰ ਵੇਲੇ, ਸੌਰੀ ਕਾਂਗਰਸ ਸਰਕਾਰ ਵੇਲੇ, ਇੱਕ ਧੜਾ ਚਾਹੁੰਦਾ ਸੀ ਵੀ ਇਹਦਾ ਕੋਈ ਫੈਸਲਾ ਹੋਵੇ।
ਹੂੰ। ਹੂੰ।
ਇਹਦਾ ਮਤਲਬ ਇਹ ਆ ਵੀ ਉਹ ਕਹਿੰਦਾ ਵੀ ਜਿਹੜੀ ਕਾਰਵਾਈ ਕੀਤੀ ਸੀਗੀ ਸਾਡੇ ਚੰਨੀ ਹੋਰਾਂ ਨੇ ਮੁੱਖ ਮੰਤਰੀ ਬਣਨ ਤੋਂ, ਉਹ ਧੜਾ ਚਾਹੁੰਦਾ ਸੀ ਵੀ ਇਹਨਾਂ ਨੂੰ ਸਜ਼ਾ ਹੋਵੇ ਤੇ ਇਹਨਾਂ ਦੀ ਕੋਈ ਇਨਸਾਫ ਮਿਲੇ।
ਹੂੰ।
ਕੈਪਟਨ ਧੜਾ ਚਾਹੁੰਦਾ ਸੀ ਵੀ ਨਹੀਂ, ਜਿੱਦਾਂ ਚੱਲਦਾ ਚੱਲੀ ਜਾਂਦਾ ਪਰ ਕਰਨਾ ਕੁਛ ਨਹੀਂ। ਲੇਕਿਨ ਕੈਪਟਨ ਨੇ ਜਿਸ ਤਰੀਕੇ ਨਾਲ ਗੁਰੂ ਸਾਹਿਬ ਵੱਲ ਸਹੁੰ ਮੂੰਹ ਕਰਕੇ ਸਹੁੰ ਖਾਧੀ ਗੁਟਕਾ ਸਾਹਿਬ ਪੜ੍ਹ ਕੇ, ਤੇ ਮੇਰਾ ਖਿਆਲ ਆ ਵੀ ਏਡੂ ਘਿਨਾਉਣੀ ਹਰਕਤ ਕੋਈ ਨਹੀਂ ਹੋ ਸਕਦੀ ਤੇ ਜਿਹਦਾ ਖਮਿਆਜਾ ਭੁਗਤਣ ਡਏ ਨੇ।
ਹੂੰ।
ਬਿਲਕੁਲ।
ਮਨਪ੍ਰੀਤ ਇਆਲੀ ਨੇ ਵੀ ਗੱਲ ਕਹੀ
ਹੂੰ।
ਵੀ ਸਰਕਾਰਾਂ ਬੇਅਦਬੀ ਨਹੀਂ ਕਰਾਉਂਦੀਆਂ, ਤੇ ਜੇ ਸਰਕਾਰਾਂ ਨੇ ਇਨਸਾਫ ਨਹੀਂ ਦਿੱਤਾ ਤੇ ਅੱਜ ਖਮਿਆਜਾ ਵੀ ਤਾਂ ਉਹੀ ਭੁਗਤ ਰਹੇ ਨੇ,
ਹੂੰ। ਹੂੰ।
ਅਕਾਲੀ ਭੁਗਤ ਰਹੇ ਨੇ ਖਮਿਆਜਾ। ਇਸ ਕਰਕੇ ਅੱਜ ਜਿਹੜਾ ਬਕਾਇਦਾ ਤੌਰ ਤੇ ਵਿਧਾਨ ਸਭਾ ਦੇ ਵਿੱਚ
ਹੂੰ।
ਵਿਧਾਨ ਵਿਧਾਨ ਸਭਾ ਦੇ ਸੱਤਰ ਤੇ ਜਿਹੜੀ ਇਹਦੀ ਡਿਸਕਸ਼ਨ ਹੋਈ ਹੈ,
ਹੂੰ।
ਤੇ ਮੁੱਖ ਮੰਤਰੀ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਵੀ ਬੇਅਦਬੀਆਂ ਕਰਾਉਣ ਵਾਲੇ
ਹੂੰ।
ਤੇ ਨਸ਼ਿਆਂ ਦੀ ਤਸਕਰੀ ਨੂੰ ਅੰਜਾਮ ਤੱਕ ਪਹੁੰਚਾਉਣ ਵਾਲੇ ਅੱਜ ਨਾਭਾ ਜੇਲ੍ਹ 'ਚ ਬੈਠੇ, ਜਾ ਕੇ ਮੁਲਾਕਾਤ ਕਰੋ, ਪੁੱਛੋ ਕੀ ਹਾਲ।
ਹੂੰ।
ਇਸ ਕਰਕੇ ਜਿਹੜੇ ਸਾਡੇ ਬਾਕੀ ਬੁਲਾਰੇ ਸੀਗੇ ਉਹਨਾਂ ਨੇ ਵੀ ਇਹਦੇ ਤੇ ਕਾਫੀ ਤਿੱਖੀ ਆਲੋਚਨਾ ਕੀਤੀ ਆ ਵੀ ਇਹਦੀ ਜਿਹੜੀ ਆ ਕੇਸ ਦੀ ਜਿਹੜੀ ਆ ਇਹ ਬਿੱਲ ਬਣਨਾ ਚਾਹੀਦਾ, ਬਿੱਲ ਪਾਸ ਹੋਣਾ ਚਾਹੀਦਾ ਵਾ। ਲੇਕਿਨ ਤੁਹਾਨੂੰ ਇਹ ਵੀ ਦੱਸ ਦਿਆਂ ਵੀ ਇਹ ਬਿੱਲ ਹੁਣ ਸਟੈਂਡਿੰਗ ਕਮੇਟੀ ਨੂੰ ਭੇਜ ਦਿੱਤਾ ਤੇ ਛੇ ਮਹੀਨੇ ਦਾ ਸਮਾਂ ਦਿੱਤਾ ਵੀ ਛੇ ਮਹੀਨੇ ਤੱਕ ਰਿਪੋਰਟ ਦੇਣਗੇ।
ਹੂੰ।
ਇਹ ਮਹੀਨੇ 'ਚ ਵੀ ਆ ਸਕਦੀ ਸੀ, ਪੰਦਰਾਂ ਦਿਨ 'ਚ ਵੀ ਆ ਸਕਦੀ ਸੀ, ਦੋ ਮਹੀਨੇ 'ਚ ਵੀ ਆ ਸਕਦੀ ਸੀ।
ਹੂੰ। ਬਿਲਕੁਲ।
ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਵੀ ਗਿਆਰਾਂ ਸੌ ਚੁਤਾਲੀ ਦਿਨ ਤੇ ਸਤਾਈ ਹਜ਼ਾਰ ਘੰਟੇ ਤੋਂ ਵੱਧ ਦਾ ਸਮਾਂ ਬੀਤ ਚੁੱਕਾ ਵਾ, ਸਰਕਾਰ ਨੇ ਕੀਤਾ ਦੱਸੋ ਹੁਣ ਤੱਕ ਕੀ ਇਹਦੇ ਕੀ ਰਿਵਿਊ ਕੀਤਾ ਇਹਨਾਂ ਨੇ।
ਹੂੰ। ਹੂੰ। ਹੂੰ।
ਇਸ ਕਰਕੇ ਬਾਜਵਾ ਸਾਹਿਬ ਆਪਣੀ ਜਗ੍ਹਾ ਸੱਚੇ ਨੇ, ਸਰਕਾਰ ਨੇ ਇਹਨੇ ਵੀ ਕੀਤਾ ਕੁਝ ਨਹੀਂ, ਸਾਢੇ ਤਿੰਨ ਸਾਲ ਬੀਤ ਗਏ ਆ।
ਹੂੰ।
ਹੁਣ ਤੁਹਾਨੂੰ ਚੇਤਾ ਆ ਵੀ ਬੇਅਦਬੀ ਦਾ ਮਾਮਲਾ ਹੱਲ ਕਰਨਾ ਵਾ।
ਹੂੰ।
ਸਾਢੇ ਤਿੰਨਾਂ ਸਾਲਾਂ ਦੇ ਵਿੱਚ ਨਾ ਕੋਟਕਪੂਰਾ, ਨਾ ਬਰਗਾੜੀ ਤੇ ਨਾ
ਹੂੰ।
ਬਹਿਬਲ ਕਲਾਂ ਦਾ ਇਨਸਾਫ ਮਿਲਿਆ ਅਜੇ ਤੱਕ। ਉਹਨਾਂ ਇਹ ਵੀ ਗੱਲ ਕਹੀ ਵੀ ਤੁਹਾਡਾ ਹੀ ਐਮ ਐਲ ਏ ਜਿਹੜਾ ਵਾ ਕੁੰਵਰ ਵਿਜੇ ਪ੍ਰਤਾਪ ਸਮਾਂ ਮੰਗਦੇ ਰਿਹਾ ਵੀ ਉਹਨੂੰ ਸਮਾਂ ਦੇ ਦਿਓ ਥੋੜਾ ਜਿਹਾ, ਕਿਉਂ ਮੈਂ ਆਪਣੀ ਗੱਲ ਕਰ ਸਕਾਂ ਇੱਥੇ।
ਹੂੰ। ਹੂੰ। ਹੂੰ, ਬਿਲਕੁਲ।
ਤੁਸੀਂ ਸਮਝ ਦਿੱਤਾ ਉਹਨੂੰ ਬੰਦੇ ਨੂੰ।
ਹੂੰ।
ਇਸ ਕਰਕੇ ਜਿਹੜਾ ਬੇਅਦਬੀ ਦਾ ਮਾਮਲਾ ਸੀਗਾ ਹਾਲ ਦੀ ਘੜੀ ਫੇਰ ਉਹ ਖਟਾਈ 'ਚ ਪੈ ਗਿਆ।
ਹੂੰ। ਹੂੰ।
ਖਟਾਈ 'ਚ ਇਸ ਕਰਕੇ ਪੈ ਗਿਆ ਵਾ ਵੀ ਹੁਣ ਦੀ ਡੇਟ ਰੱਖ ਲਈ, ਪਹਿਲਾਂ ਉਹਨਾਂ ਦੀ ਹੈਗੀ ਸੀ ਚੌਦਾਂ ਹੀ, ਪਹਿਲਾਂ ਉਹਨਾਂ ਦੀ ਹੈਗੀ ਸੀਗੀ ਵੀ ਆਪਾਂ ਅੱਜ ਹੀ ਨਿਬੇੜ ਦੇਣਾ ਵਾ,
ਹੂੰ। ਹੂੰ।
ਕੱਲ ਬਿੱਲ ਲਿਆਂਦਾ ਸੀ ਚੌਦਾਂ ਤਰੀਕ ਨੂੰ, ਅੱਜ ਨਿਬੇੜ ਦੇਣਾ ਪੰਦਰਾਂ ਨੂੰ। ਲੇਕਿਨ ਬਾਅਦ ਦੇ ਵਿੱਚ ਜੋ ਸਟੈਂਡਿੰਗ ਕਮੇਟੀ ਨੂੰ ਭੇਜਤਾ, ਉਹਨੇ ਥੋੜ੍ਹਾ ਜਿਹਾ ਹੈਰਾਨ ਵੀ ਕੀਤਾ, ਪਰੇਸ਼ਾਨ ਵੀ ਕੀਤਾ। ਤੇ ਬਾਜਵਾ ਸਾਹਿਬ ਨੇ ਕਿਹਾ ਵੀ ਪਹਿਲੀ ਸਰਕਾਰ ਨੇ ਵੀ ਕੁਛ ਨਹੀਂ ਕੀਤਾ ਤੇ ਕਰਨਾ ਤੁਸੀਂ ਵੀ ਕੁਛ ਨਹੀਂ ਹੈਗਾ।
ਹੂੰ। ਹੂੰ। ਬਿਲਕੁਲ ਸਹੀ ਗੱਲ।
ਤੁਸੀਂ ਵੀ ਕਹਿੰਦੇ ਆ ਵੀ ਮੱਖੀ ਮਾਰਨੀ ਹੈ ਇਸ ਸੱਤਾ ਦੇ ਸੱਤਾ ਸੱਤਾ ਤੇ ਬਹਿ ਕੇ।
ਹੂੰ। ਹੂੰ।
ਇਸ ਕਰਕੇ ਇਹ ਬੇਅਦਬੀ ਦੇ ਇਨਸਾਫ ਦੀ ਕੋਈ ਆਸ ਮਿਲਦੀ ਹਾਲ ਦੀ ਘੜੀ ਸਾਨੂੰ ਕਿਰਨ ਦਿਖਾਈ ਨਹੀਂ ਦਿੰਦੀ ਜੀ।
ਹੂੰ। ਹੂੰ।